ਹਾਂਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਦੀ ਕਲਾਸ ਆਪਣੀ pgt punjabi, ਜੋ ਕਿ ਹਰਿਆਣਾ ਦੇ ਵਿੱਚ ਸਬਜੈਕਟਿਵ ਪੇਪਰ ਹੋਣ ਜਾ ਰਿਹਾ ਹੈਗਾ, ਉਸ ਦੇ ਨਾਲ ਹੀ ਸੰਬੰਧਿਤ ਹੈਗੀ, ਜਿਹਦੇ ਵਿੱਚੋਂ ਸਭ ਤੋਂ ਪਹਿਲਾਂ ਆਪਾਂ ਯੂਨਿਟ ਇੱਕ ਦੀ ਗੱਲ ਕਰਾਂਗੇ, ਜਿਸ ਵਿੱਚ ਸਾਹਿਤ ਬਾਰੇ ਜਿਹੜਾ ਦਿੱਤਾ ਹੋਇਆ। ਅੱਜ ਦੀ ਕਲਾਸ ਵਿੱਚ ਆਪਣਾ ਜਿਹੜਾ ਸਾਹਿਤ, ਉਹਦੀ ਪਰਿਭਾਸ਼ਾ ਕੀ ਹੈ, ਸਰੂਪ ਤੇ ਤੱਤ ਦੇ ਨਾਲ ਜਿਹੜੀ ਸੰਬੰਧਿਤ ਹੈਗੀ ਆ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ T G T Punjabi, P G T, U G C NET Punjabi ਦੀ ਜਿਹੜੀ ਤਿਆਰੀ ਹੈਗੀ ਕਰਵਾਈ ਜਾ ਰਹੀ ਆ, ਔਰ ਤੁਸੀਂ ਤਿਆਰੀ ਲਈ ਜਿਹੜਾ ਇਸ ਨੰਬਰ 'ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਹਰ ਇੱਕ ਵੀਡੀਓ ਦਾ ਜਿਹੜਾ ਲਿੰਕ ਹੈਗਾ ਜਿਹੜਾ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ, ਬਣੇ ਰਹਿਣਾ ਕਲਾਸ ਦੇ ਐਂਡ ਤੱਕ। ਜਿਵੇਂ ਕਿ ਬਹੁਤ ਸਾਰੇ ਸਟੂਡੈਂਟ ਜਿਹੜੇ ਕਾਲ ਵੀ ਕਰ ਰਹੇ ਸੀ ਕਿ ਸਰ ਪਹਿਲਾਂ ਜਿਹੜਾ ਪੇਪਰ ਸੀ ਉਹ ਓਬਜੈਕਟਿਵ ਹੁੰਦਾ ਸੀ, ਇਸ ਵਾਰ ਜਿਹੜਾ ਪੇਪਰ ਸਬਜੈਕਟਿਵ ਹੋਣ ਜਾ ਰਿਹਾ ਹੈਗਾ। ਇਸ ਕਰਕੇ ਥੋੜ੍ਹਾ ਜਿਹੜਾ ਸਟੂਡੈਂਟਾਂ ਦੇ ਮਨ ਦੇ ਵਿੱਚ ਥੋੜ੍ਹਾ ਜਿਹਾ ਡਰ ਵੀ ਹੈ ਇਸ ਪ੍ਰਤੀ ਕਿ ਪਤਾ ਨਹੀਂ ਜਿਹੜਾ ਪੇਪਰ ਹੈਗਾ ਉਹ ਕਿਸ ਤਰ੍ਹਾਂ ਦਾ ਆਵੇਗਾ। ਤਾਂ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਜਿਹੜਾ ਸੌਖੇ ਢੰਗ ਦੇ ਨਾਲ ਜਿਹੜੀ ਇਹ ਕਲਾਸ ਲੈ ਕੇ ਆਏ ਹਾਂ, ਔਰ ਬਹੁਤ ਹੀ ਸੌਖੀ ਭਾਸ਼ਾ ਦੇ ਵਿੱਚ ਜਿਹੜਾ ਤੁਹਾਨੂੰ ਇਹ ਪੇਪਰ ਹੈ ਜਿਹੜਾ ਕਲੀਅਰ ਤੱਕ ਕਰਵਾਵਾਂਗੇ, ਠੀਕ ਹੈ, ਜਿਹਦੇ ਵਿੱਚ ਇੱਕ ਤਰ੍ਹਾਂ ਦੀ ਤੁਹਾਡੀ ਜਿਹੜੀ ਫੁੱਲ ਗਰੰਟੀ। ਦੇਖੋ ਕਰਵਾ ਸਾਰੇ ਹੀ ਰਹੇ ਆ, ਪਰ ਅਸਲ ਦੇ ਵਿੱਚ ਕੀ ਹੈਗਾ, ਜਦੋਂ ਤੁਹਾਡਾ ਸਬਜੈਕਟਿਵ ਪੇਪਰ ਹੋਏਗਾ, ਜੋ ਉਹਦੇ ਵਿੱਚ ਪੁੱਛਿਆ ਜਾਵੇਗਾ ਉਸ ਦੇ ਨਾਲ ਜੋ ਵੀ ਸੰਬੰਧਿਤ ਸਾਡੇ ਕੋਲੇ ਮਟੀਰੀਅਲ ਹੋਊਗਾ, ਜੋ ਅਸੀਂ ਉਹਦੇ ਵਿੱਚ ਲਿਖਾਂਗੇ, ਆਪਾਂ ਨੂੰ ਉਸ ਦੇ ਅਕੋਰਡਿੰਗ ਹੀ ਨੰਬਰ ਮਿਲਣਗੇ ਆ, ਠੀਕ ਹੈ। ਇਸ ਕਰਕੇ ਚੰਗਾ ਪੜ੍ਹੋ, ਚੰਗਾ ਲਿਖੋ, ਤਾਂ ਕਿ ਤੁਹਾਡਾ ਜਿਹੜਾ ਮੈਰਿਟ ਦੇ ਵਿੱਚ ਜਿਹੜਾ ਨਾਮ ਉਹ ਆ ਸਕੇ। ਆਪਾਂ ਕਲਾਸ ਸ਼ੁਰੂ ਕਰਨ ਲੱਗੇ ਹਾਂ। ਦੇਖੋ ਸਭ ਤੋਂ ਪਹਿਲਾਂ ਕੀ ਆ, ਸਾਹਿਤ, ਇਹਦੀ ਪਰਿਭਾਸ਼ਾ, ਸਰੂਪ ਤੇ ਤੱਤਾਂ ਦੀ ਆਪਾਂ ਇਹਦੇ ਵਿੱਚ ਗੱਲ ਕਰਾਂਗੇ। ਅੱਜ ਦੀ ਜਿਹੜੀ ਕਲਾਸ ਆਪਣੀ ਇਹ ਫਸਟ ਯੂਨਿਟ ਦੇ ਨਾਲ ਸੰਬੰਧਿਤ ਹੈਗੀ ਆ। ਸਾਰੇ ਹੀ ਕਲਾਸ ਨੂੰ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰੋ, ਤਾਂ ਕਿ ਆਪਾਂ ਜਿਹੜੀ ਤੁਹਾਡੇ ਲਈ ਹਰ ਇੱਕ ਕਲਾਸ ਹੈ ਜਿਹੜੀ ਬਹੁਤ ਹੀ ਸੌਖੇ ਢੰਗ ਦੇ ਨਾਲ ਤੇ ਸੌਖੇ ਜਿਹੇ ਕਨਸੈਪਟ ਦੇ ਵਾਈਜ਼ ਆਪਾਂ ਜਿਹੜੀ ਕਲਾਸ ਆ ਲੈ ਕੇ ਆ ਸਕੀਏ। ਦੇਖੋ ਸਭ ਤੋਂ ਪਹਿਲਾਂ ਕੀ ਸਾਹਿਤ ਦੀ ਗੱਲ ਕਰਦੇ ਹਾਂ। ਸਾਹਿਤ ਕੀ ਆ? ਤਾਂ ਸਾਹਿਤ ਦੀ ਜਦੋਂ ਗੱਲ ਕਰਦੇ ਹਾਂ, ਦੇਖੋ ਸਾਹਿਤ ਇੱਕ ਅਜਿਹੀ ਸੂਖਮ ਕਲਾ ਹੈ ਜਿਸ ਦੀ ਹੋਂਦ ਬਹੁ ਪਰਤੀ, ਬਹੁ ਦਿਸ਼ਾਵੀਂ, ਬਹੁ ਮੰਤਵੀ ਤੇ ਬਹੁ ਅਰਥੀ ਮੰਨੀ ਗਈ ਹੈ। ਸੋਝਵਾਦੀ ਵਿਦਵਾਨ ਸਾਹਿਤ ਨੂੰ ਸੋਝ ਭਰਪੂਰ ਸ਼ਬਦਾਂ ਦਾ ਸੰਯੋਜਨ ਮੰਨਦੇ ਹਨ।
ਅੱਗੇ ਸਾਹਿਤ ਜਿਹੜਾ ਸ਼ਬਦ ਹੈਗਾ, ਇਹਦੇ ਜਿਹੜੇ ਕੀ ਅਰਥ ਹੈਗੇ ਆ? ਸਾਹਿਤ ਜਿਹੜਾ ਸੰਸਕ੍ਰਿਤ ਸ਼ਬਦ ਸਾਹਿਤਿਅਮ ਦਾ ਪੰਜਾਬੀ ਰੂਪ ਹੈ। ਇਸ ਦੇ ਕੋਸ਼ਗਤ ਅਰਥ ਕੀ ਆ? ਸੰਯੋਗ, ਸੁਮੇਲ ਤੇ ਸਾਥ। ਭਾਰਤੀ ਕਾਵਿ ਸ਼ਾਸਤਰੀ ਆ ਜਿਹੜੇ ਉਹ ਸਾਹਿਤ ਨੂੰ ਸਤਿਅਮ, ਸ਼ਿਵਮ ਤੇ ਸੁੰਦਰਮ ਭਾਵਾਂ ਦੇ ਨਾਲ ਜੋੜਦੇ ਰਹੇ ਹਨ। ਇਸੇ ਤਰ੍ਹਾਂ ਹੀ ਉਰਦੂ ਜਾਂ ਫਾਰਸੀ ਭਾਸ਼ਾ ਦੇ ਵਿੱਚ ਸਾਹਿਤ ਨੂੰ ਅਦਬ ਕਿਹਾ ਜਿਹੜਾ ਜਾਂਦਾ ਹੈ, ਜਿਸ ਦੇ ਕੀ ਅਰਥ ਹੈ? ਸਲੀਕਾ, ਅੱਛਾ ਢੰਗ, ਸੋਹਣਾ ਤੌਰ ਤਰੀਕਾ। ਇਸੇ ਤਰ੍ਹਾਂ ਹੀ ਜਦੋਂ ਆਪਾਂ ਅੰਗਰੇਜ਼ੀ ਭਾਸ਼ਾ ਦੀ ਗੱਲ ਕਰਦੇ ਹਾਂ ਤਾਂ ਅੰਗਰੇਜ਼ੀ ਭਾਸ਼ਾ ਵਾਲੇ ਆ ਜਿਹੜੇ ਉਹ ਸਾਹਿਤ ਦੇ ਲਈ ਲਿਟਰੇਚਰ ਸ਼ਬਦ ਦੀ ਜਿਹੜੀ ਵਰਤੋਂ ਕਰਦੇ ਆ। ਲਿਟਰੇਚਰ ਸ਼ਬਦ ਦੀ ਜਿਹੜੀ ਉਤਪਤੀ ਆ, ਇਹ ਲੈਟਰਸ ਸ਼ਬਦ ਤੋਂ ਹੋਈ ਆ, ਜਿਸ ਦਾ ਕੀ ਅਰਥ ਹੈ? ਅੱਖਰਾਂ ਦੇ ਰਾਹੀਂ ਪ੍ਰਗਟ ਕਰਨਾ ਜਾਂ ਲਿਪੀਬੱਧ ਕਰਨਾ। ਸਾਹਿਤ ਅਸਲ ਦੇ ਵਿੱਚ ਵਾਸਤਵਿਕ ਜਗਤ ਦੀ ਹੀ ਕਲਾਤਮਿਕ ਬਿੰਬਾਂ ਰਾਹੀਂ ਪੁਨਰ ਸਿਰਜਣਾ ਹੁੰਦੀ ਹੈ। ਦੇਖੋ, ਹੁਣ ਆਪਣੇ ਕੋਲੇ ਜਿਹੜਾ ਇੱਥੇ ਇੱਕ ਆਪਣੇ ਕੋਲੇ ਵਾਰ-ਵਾਰ ਜਿਹੜੀ ਇਹਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਸਾਹਿਤ, ਸਾਹਿਤ ਦੇ ਨਾਲ ਸੰਬੰਧਿਤ ਤੁਸੀਂ ਹੋਰ ਵੀ ਬਹੁਤ ਕੁਛ ਇਹਦੇ ਵਿੱਚ ਜਿਵੇਂ ਲਿਖ ਸਕਦੇ ਹੋ। ਇਹ ਜਿਹੜਾ ਹੈਗਾ ਤੁਹਾਡਾ ਇੱਕ ਪ੍ਰੋਪਰ ਜਿਹੜਾ ਆਪਾਂ ਕਹਿ ਸਕਦੇ ਹਾਂ ਇੱਕ ਪੂਰਾ ਜਿਹੜਾ ਇੰਨਾ ਤੁਸੀਂ ਜੇਕਰ ਸਾਹਿਤ ਦੇ ਬਾਰੇ ਵਿੱਚ ਲਿਖਤਾ ਤਾਂ ਤੁਹਾਨੂੰ ਇਹਦੇ ਵਿੱਚੋਂ ਪੂਰੇ ਦੇ ਪੂਰੇ ਨੰਬਰ ਮਿਲ ਮਿਲਣ ਦੇ ਜਿਹੜੇ ਚਾਂਸ ਹੈਗੇ, ਕਿਉਂਕਿ ਸਾਰੇ ਜੋ ਸਾਹਿਤ ਬਾਰੇ ਲਿਖਣਗੇ ਜ਼ਰੂਰ, ਪਰ ਇੰਨਾ ਕੁਛ ਜਿਹੜਾ ਹੈਗਾ ਸਾਹਿਤ ਵਿੱਚ ਨਹੀਂ ਲਿਖਣਗੇ, ਠੀਕ ਹੈ। ਕਿਉਂਕਿ ਸਾਹਿਤ ਬਾਰੇ ਕੀ, ਸਾਹਿਤ ਇੱਕ ਸੌਂਦਰਯ ਹੈਗਾ, ਹੈ ਨਾ, ਸਾਡਾ ਸੋਚ ਦਾ ਜਿਹੜਾ ਸਿਰਜਣਾ ਕਰਦਾ ਹੈਗਾ। ਤਾਂ ਇਸ ਤਰ੍ਹਾਂ ਕਈ ਹੁੰਦੇ ਆ ਵੀ ਸਾਹਿਤ ਦੇ ਬਾਰੇ ਵਿੱਚ ਆਪਣੇ ਕੋਲੋਂ ਦਿਮਾਗ ਦੇ ਵਿੱਚੋਂ ਹੀ ਲਿਆ ਕੇ ਇਹਦੇ 'ਚ ਕੁਛ ਨਾ ਕੁਛ ਜਿਹੜਾ ਲਿਖ ਦੇਣਗੇ, ਪਰ ਨੰਬਰ ਉਹਨਾਂ ਨੇ ਇਹਦੇ ਵਿੱਚ ਦੇਖੋ ਉਹਨਾਂ ਨੂੰ ਹੀ ਦੇਣੇ ਆ ਜਿਨ੍ਹਾਂ ਦਾ ਜਿਹੜਾ ਸਹੀ ਢੰਗ ਦੇ ਨਾਲ ਜਿਹੜੀ ਬਿਆਨਬਾਜ਼ੀ ਕੀਤੀ ਹੋਈ। ਜਿਵੇਂ ਆਪਾਂ ਕਹਿ ਦਿੰਦੇ ਬਹੁਤ ਥੋੜ੍ਹੇ ਸ਼ਬਦਾਂ ਦੇ ਵਿੱਚ ਕਹਿ ਦੇਣਾ, ਹੈ ਨਾ, ਕੁੱਜੇ ਦੇ ਵਿੱਚ ਸਮੁੰਦਰ ਬੰਦ ਕਰਨਾ। ਅੱਗੇ ਪਰਿਭਾਸ਼ਾ ਦੀ ਆਪਾਂ ਗੱਲ ਕਰਾਂਗੇ, ਸਾਹਿਤ ਦੀ ਕੀ ਪਰਿਭਾਸ਼ਾ ਰਹੀ ਆ। ਮੈਥਿਊ ਅਰਨਾਲਡ ਕਹਿੰਦਾ ਸਾਹਿਤ ਨੂੰ ਜੀਵਨ ਦੀ ਆਲੋਚਨਾ ਕਹਿੰਦਾ ਹੈ, ਠੀਕ ਹੈ। ਇਸੇ ਤਰ੍ਹਾਂ ਹੀ ਇੱਕ ਐਮਰਸਨ ਹੈਗਾ, ਉਹ ਕਹਿੰਦਾ ਕੀ ਮੰਨਦਾ ਹੈਗਾ, ਉਸ ਐਮਰਸਨ ਦੇ ਅਨੁਸਾਰ ਸਾਹਿਤ ਉੱਤਮ ਵਿਚਾਰਾਂ ਦੀ ਲਿਖਤ ਹੈ। ਦੇਖੋ, ਪਰਿਭਾਸ਼ਾਵਾਂ ਹੋਰ ਵੀ ਬਹੁਤ ਸਾਰੀਆਂ ਹੋ ਸਕਦੀਆਂ, ਪਰ ਤੁਸੀਂ ਇਹ ਜਿਹੜੀਆਂ ਦੋ ਪਰਿਭਾਸ਼ਾਵਾਂ ਇਹਦੇ ਵਿੱਚ ਤੁਸੀਂ ਦੇ ਸਕਦੇ ਹੋ। ਅੱਗੇ ਆਪਾਂ ਸਾਹਿਤ ਦੇ ਸਰੂਪ ਦੀ ਗੱਲ ਕਰਾਂਗੇ। ਸਾਹਿਤ ਦਾ ਜਿਹੜਾ ਸਰੂਪ ਹੈਗਾ ਕਿਸ ਤਰ੍ਹਾਂ ਦਾ, ਇਹਦਾ ਜਿਹੜਾ ਪ੍ਰਕਾਰ ਹੈਗਾ ਉਹ ਕਿਸ ਤਰ੍ਹਾਂ ਦਾ ਹੈਗਾ।
ਜਦੋਂ ਆਪਾਂ ਸਾਹਿਤ ਦੇ ਸਰੂਪ ਦੀ ਗੱਲ ਕਰਦੇ ਹਾਂ ਜਾਂ ਇਸ ਦੇ ਪ੍ਰਕਾਰਜ ਦੀ ਗੱਲ ਕਰਦੇ ਹਾਂ, ਤਾਂ ਕਹਿੰਦੇ ਜਦੋਂ ਸਾਹਿਤਕਾਰ ਸਾਹਿਤ ਰਚ ਰਿਹਾ ਹੁੰਦਾ ਹੈ ਜਾਂ ਪਾਠਕ ਸਾਹਿਤ ਨੂੰ ਪੜ੍ਹ ਰਿਹਾ ਹੁੰਦਾ ਹੈ, ਤਾਂ ਉਹ ਅਜਿਹੀ ਚੇਤਨਾ ਅਨੁਭਵ ਕਰ ਰਿਹਾ ਹੁੰਦਾ ਹੈ ਜਿਹੜੀ ਸਧਾਰਨ ਸਥਿਤੀ ਸਮੇਂ ਦੀ ਚੇਤਨਾ ਨਾਲੋਂ ਵੱਖਰੀ ਹੁੰਦੀ ਹੈ। ਸੋ ਸਾਹਿਤ ਦਾ ਜਿਹੜਾ ਸਧਾਰਨ ਲੱਛਣ ਸਾਹਿਤਕਾਰ ਜਾਂ ਪਾਠਕ ਨੂੰ ਸਧਾਰਨ ਨਾਲੋਂ ਵੱਖਰੀ ਚੇਤਨਾ ਦਾ ਅਹਿਸਾਸ ਕਰਵਾ ਦੇਣਾ ਹੀ ਸਾਹਿਤ ਹੁੰਦਾ ਹੈ। ਅੱਗੇ ਆਪਾਂ ਸਾਹਿਤ ਦੇ ਤੱਤਾਂ ਦੀ ਜਿਹੜੀ ਗੱਲ ਕਰਾਂਗੇ। ਦੇਖੋ, ਸਾਹਿਤ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਇਹਦੇ ਤੱਤ ਹੈਗੇ ਆ। ਹੁਣ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਤੱਤ ਇਹਦੇ ਵਿੱਚ ਹੋ ਸਕਦੇ ਆ, ਔਰ ਜਿਨ੍ਹਾਂ ਦੇ ਵਿੱਚ ਆਪਾਂ ਇਹਨਾਂ ਦੇ ਬਾਰੇ ਵਿੱਚ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਕੀ ਹੈ? ਭਾਵ। ਦੇਖੋ, ਭਾਵ ਜਿਹੜੀਆਂ ਸਾਡੀਆਂ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ, ਠੀਕ ਹੈ। ਸਾਹਿਤ ਵਿੱਚ ਕੇਵਲ ਉਹੀ ਭਾਵ ਪ੍ਰਵਾਨਯੋਗ ਹੈ ਹੁੰਦੇ ਹਨ ਜਿਹੜੇ ਪਾਠਕਾਂ ਦੀ ਆਤਮਾ ਦੇ ਵਿੱਚ ਉਤਸ਼ਾਹ, ਪ੍ਰੇਰਨਾ ਅਤੇ ਪ੍ਰੇਮ ਦੀ ਜਿਹੜੀ ਭਾਵਨਾ ਨੂੰ ਉਜਾਗਰ ਕਰਨ। ਦੂਸਰਾ ਜਿਹੜਾ ਇਹਦਾ ਤੱਤ ਹੈਗਾ ਉਹ ਹੈ ਵਿਚਾਰ। ਵਿਚਾਰ ਕੀ ਹੈ? ਦੇਖੋ, ਸਾਹਿਤਕਾਰ ਦੇ ਜਿਹੜੇ ਵੱਖ-ਵੱਖ ਵਿਚਾਰ ਹੁੰਦੇ ਹੈਗੇ ਆ, ਠੀਕ ਹੈ, ਜਿਨ੍ਹਾਂ ਨੂੰ ਲੈ ਕੇ ਉਹ ਕੋਈ ਵੀ ਜਿਹੜਾ ਸਿਰਜਣਾ ਜਿਹੜੀ ਉਹ ਕਰਦਾ। ਕਹਿੰਦੇ ਸਾਹਿਤ ਵਿੱਚ ਵਿਚਾਰ ਭਾਵਾਂ ਦੇ ਹੇਠ ਜਿਹੜੇ ਲੁਕੇ ਹੁੰਦੇ ਹੈਗੇ ਆ, ਵਿਚਾਰ ਭਾਵਾਂ ਨੂੰ ਉਤੇਜਿਤ ਕਰਨ ਲਈ ਹੁੰਦੇ ਹੈਗੇ ਆ। ਤੀਸਰਾ ਇਹਦਾ ਜਿਹੜਾ ਤੱਤ ਹੈਗਾ ਕਲਪਨਾ। ਦੇਖੋ, ਕਲਪਨਾ ਜਿਹੜੀ ਹੈਗੀ ਆ, ਸਾਡੀ ਕਲਪਨਾ ਹੀ ਕੰਮ ਕਰ ਰਹੀ ਹੁੰਦੀ ਹੈ ਜਦੋਂ ਅਸੀਂ ਕੋਈ ਵੀ ਰਚਨਾ ਕਰਦੇ ਹਾਂ, ਠੀਕ ਆ। ਸਾਹਿਤ ਦੀ ਜਦੋਂ ਅਸੀਂ ਰਚਦੇ ਹਾਂ, ਕੋਈ ਵੀ ਸਾਹਿਤਕਾਰ ਜਦੋਂ ਸਾਹਿਤ ਦੀ ਰਚਨਾ ਕਰਦਾ ਤਾਂ ਉਹਦੀ ਜਿਹੜੀ ਕਲਪਨਾ ਸ਼ਕਤੀ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਕੰਮ ਕਰ ਰਹੀ ਹੁੰਦੀ ਆ। ਕਲਪਨਾ ਸਾਹਿਤਕਾਰ ਦੀ ਅਮੂਰਤ ਨੂੰ ਸਮੂਰਤ ਕਰਨ ਦਾ ਜਿਹੜਾ ਜੋ ਕੰਮ ਕਰਦੀ ਆ, ਅਮੂਰਤ ਨੂੰ ਸਮੂਰਤ ਕਰਨ ਦੀ ਯੋਗਤਾ ਹੁੰਦੀ। ਦੇਖੋ, ਅਮੂਰਤ ਅਸੀਂ ਬੈਠੇ ਬੈਠੇ ਜਦੋਂ ਸਾਡੀ ਕਲਪਨਾ ਹੁੰਦੀ ਹੈ, ਮੰਨ ਲਓ ਅਸੀਂ ਕੋਈ ਕਵਿਤਾ ਲਿਖ ਰਹੇ ਹਾਂ, ਤਾਂ ਸਾਡੀ ਜਿਹੜੀ ਕਲਪਨਾ ਸ਼ਕਤੀ ਇੱਥੋਂ ਤੱਕ ਹੁੰਦੀ, ਅਸੀਂ ਘਰ ਦੇ ਵਿੱਚ ਬੈਠੇ ਹੁੰਦੇ ਹਾਂ ਕਈ ਵਾਰ, ਪਰ ਸਾਡੀ ਜਿਹੜੀ ਅੰਤਰਾਤਮਾ ਅਸੀਂ ਕਹਿ ਸਕਦੇ ਹਾਂ, ਸਾਡੀ ਜਿਹੜੀ ਸੋਚ ਆ, ਜੋ ਸਾਡੀ ਕਲਪਨਾ, ਠੀਕ ਹੈ, ਇਹ ਕਿੱਥੋਂ ਤੱਕ ਪਹੁੰਚ ਜਾਂਦੀ ਆ। ਅਸੀਂ ਇੱਕ ਜਗ੍ਹਾ 'ਤੇ ਬੈਠੇ ਹਾਂ, ਪਰ ਸਾਡੀ ਵਾਰ ਸਾਡੇ ਦਿਮਾਗ ਦੇ ਵਿੱਚ ਕਈ ਵਾਰੀ ਇਹੋ ਜਿਹੇ ਖਿਆਲ ਆਉਂਦੇ ਆ, ਅਸੀਂ ਬੈਠੇ ਬੈਠੇ ਪਤਾ ਨਹੀਂ ਕਿੱਥੋਂ ਤੱਕ ਅਸੀਂ ਘੁੰਮ ਫਿਰ ਆਉਂਦੇ ਹੈਗੇ ਹਾਂ, ਠੀਕ ਹੈ। ਸਾਡੀ ਸੋਚ ਸਾਨੂੰ ਪਤਾ ਨਹੀਂ ਕਿੱਥੇ ਕਿੱਥੇ ਸਾਡੀ ਉਡਾਰੀਆਂ ਮਾਰਦੀ ਹੈਗੀ ਆ। ਤਾਂ ਇਸ ਕਰਕੇ ਅਸੀਂ ਕਹਿੰਦੇ ਜਿਹੜੀ ਕਲਪਨਾ ਸ਼ਕਤੀ ਦਾ ਇਹਦੇ ਵਿੱਚ ਵਿਸ਼ੇਸ਼ ਜਿਹੜਾ ਸਥਾਨ ਹੈਗਾ। ਦੂਸਰਾ ਹੈਗਾ ਜਿਹੜਾ ਉਸ ਤੋਂ ਬਾਅਦ ਨੈਕਸਟ ਹੈਗਾ ਅਭਿਵਿਅਕਤੀ। ਅਭਿਵਿਅਕਤੀ ਹੈ ਜਿਹੜੀ ਇਹ ਸਾਡੇ ਮਾਨਸਿਕ ਸੰਕਲਪ ਨੂੰ ਸ਼ਾਬਦਿਕ ਰੂਪ ਦੇਣ ਦੀ ਕਿਰਿਆ ਹੈਗੀ ਆ, ਠੀਕ ਹੈ। ਨਿੱਜੀ ਤੌਰ 'ਤੇ ਜਦੋਂ ਆਪਾਂ ਗੱਲ ਕਰਦੇ ਹਾਂ, ਮਾਨਸਿਕ ਸੰਕਲਪ ਦੇ ਨਾਲ ਇਹ ਜੁੜੀ ਹੋਈ ਹੈ। ਨੈਕਸਟ ਜਿਹੜਾ ਹੈਗਾ ਅਨੁਭਵ।
ਅਨੁਭਵ, ਹਰ ਸਾਹਿਤਕ ਕਿਰਤ ਸਾਹਿਤਕਾਰ ਦੇ ਜਿਹੜੇ ਅਨੁਭਵ ਦਾ ਪ੍ਰਕਾਸ਼ ਹੁੰਦੀ ਹੈ। ਸਾਹਿਤਕਾਰ ਆਪਣੇ ਜੀਵਨ ਵਿੱਚ ਵਿਚਰਦਾ ਹੋਇਆ ਨਿੱਤ ਨਵੇਂ ਅਨੁਭਵ ਗ੍ਰਹਿਣ ਕਰਦਾ ਹੈ। ਉਹ ਅਜਿਹੇ ਅਨੁਭਵਾਂ ਨੂੰ ਲੋਕਾਂ ਦੇ ਨਾਲ ਸਾਂਝੇ ਕਰਦਾ ਹੈ, ਜਿਸ ਵਿੱਚੋਂ ਕਿਸੇ ਕਵਿਤਾ, ਨਾਵਲ, ਕਹਾਣੀ, ਨਾਟਕ ਜਾਂ ਕਿਸੇ ਹੋਰ ਸਾਹਿਤ ਰੂਪ ਦਾ ਜਨਮ ਹੁੰਦਾ ਹੈ। ਤਾਂ ਇਹ ਸੀ ਸਾਡੀ ਅੱਜ ਦੀ ਜਿਹੜੀ ਕਲਾਸ, ਜੋ ਕਿ ਯੂਨਿਟ ਇੱਕ ਦੇ ਵਿੱਚੋਂ ਤੁਹਾਡੇ ਨਾਲ ਜਿਹੜੀ ਇਹ ਕਲਾਸ ਲੈ ਕੇ ਆਏ ਹਾਂ। ਅੱਗੇ ਦੀ ਅੱਗੇ ਜੇਕਰ ਤੁਸੀਂ ਹੋਰ ਵੀ ਜਿਹੜਾ ਵਧੀਆ ਢੰਗ ਦੇ ਨਾਲ ਤੁਸੀਂ ਸਟੱਡੀ ਕਰਨਾ ਚਾਹੁੰਦੇ ਹੋ, ਮੈਰਿਟ ਦੇ ਵਿੱਚ ਤੁਸੀਂ ਆਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਇਸ ਚੈਨਲ ਦੇ ਨਾਲ ਬਣੇ ਰਹਿਣਾ ਅਤੇ ਤੁਸੀਂ ਕਲਾਸਾਂ ਦੇ ਲਈ ਤੁਸੀਂ ਜਿਹੜਾ ਇਸ ਚੈਨਲ ਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰਨਾ, ਸ਼ੇਅਰ ਵੀ ਕਰਨਾ, ਤਾਂ ਕਿ ਹਰ ਇੱਕ ਦਾ ਜਿਹੜਾ ਭਲਾ ਉਹ ਹੋ ਸਕੇ। ਜਿਵੇਂ ਆਪਾਂ ਕਹਿੰਦੇ ਕਰ ਭਲਾ ਹੋ ਭਲਾ, ਠੀਕ ਆ। ਇੱਕ ਦੇਖੋ, ਤੁਹਾਡਾ ਜਿਵੇਂ ਕਿ ਪਤਾ ਲੱਗਿਆ ਕਿ ਸਟੂਡੈਂਟ ਬਹੁਤ ਸਾਰੇ ਕਹਿ ਰਹੇ ਸੀ ਕਿ ਸਰ, ਸਾਡਾ ਜਿਹੜਾ ਪੇਪਰ ਹੈਗਾ ਉਹ ਪੱਚੀ ਸਤੰਬਰ ਤੱਕ ਜਿਹੜਾ ਪੇਪਰ ਆ ਸਾਡਾ ਹੋਣਾ ਗਾ, ਪੱਚੀ ਸਤੰਬਰ ਦੀ ਡੇਟ ਆ ਜਿਹੜੀ ਨਿਕਲ ਕੇ ਆਈ ਹੋਈ ਆ ਨਾ। ਤਾਂ ਤੁਸੀਂ ਦੇਖੋ, ਆਪਾਂ ਬਹੁਤ ਸਾਰਾ ਜਿਹੜਾ ਮਿਹਨਤ ਕਰਕੇ ਤੁਹਾਡੇ ਲਈ ਜਿਹੜੀਆਂ ਕਲਾਸਾਂ ਲੈ ਕੇ ਆਵਾਂਗੇ ਔਰ ਤੁਸੀਂ ਜਿਹੜਾ ਲਾਸਟ ਤੱਕ ਜ਼ਰੂਰ ਬਣੇ ਰਹਿਣਾ, ਕਿਉਂਕਿ ਪੇਪਰ ਦੇ ਵਿੱਚ ਤੁਹਾਨੂੰ ਜਿਹੜਾ ਵੀ ਆਉਣਾ ਹੈ ਨਾ, ਜੋ ਤੁਹਾਡਾ ਸਿਲੇਬਸ ਹੈਗਾ ਉਸ ਨੂੰ ਦੇਖੋ, ਸਮਾਂ ਵੀ ਬਹੁਤ ਘੱਟ ਆ, ਪਰ ਸਾਡੀ ਜਿਹੜੀ ਰਲ ਮਿਲ ਕੇ ਜੋ ਮਿਹਨਤ ਹੈਗੀ ਹੈ, ਇਸ ਨੇ ਰੰਗ ਲਿਆਉਣਾ ਗਾ। ਇਸ ਕਰਕੇ ਆਪਾਂ ਵੱਧ ਤੋਂ ਵੱਧ ਮਿਹਨਤ ਕਰਾਂਗੇ ਔਰ ਮੈਂ ਤੁਹਾਡੇ ਲਈ ਜਿਹੜਾ ਹੈਗਾ ਦਿਨ ਰਾਤ ਇੱਕ ਕਰਕੇ ਜਿਹੜਾ ਤੁਹਾਡੇ ਲਈ ਮਟੀਰੀਅਲ ਜਿਹੜਾ ਬਣਾਉਣ ਦੀ ਕੋਸ਼ਿਸ਼ ਕਰਾਂਗਾ, ਠੀਕ ਹੈ। ਅਤੇ ਤੁਸੀਂ ਬਣੇ ਰਹਿਣਾ ਐਂਡ ਤੱਕ, ਕਲਾਸ ਨੂੰ ਦੱਬ ਕੇ ਸ਼ੇਅਰ ਕਰੋ ਵੀ, ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਆਪਾਂ ਨੈਕਸਟ ਕਲਾਸ ਵਿੱਚ। ਧੰਨਵਾਦ ਜੀ।